ਤੁਸੀਂ ਸ਼ਾਇਦ ਵਿਜ਼ਿਟ ਕਰ ਲਿਆ ਹੋਊਗਾ ਇਸ ਪਲਾਂਟ ਨੂੰ, ਜੇ ਨਹੀਂ ਕੀਤਾ ਤਾਂ ਪਲੀਜ਼ ਇਸ ਤੋਂ ਬਾਅਦ ਤੁਹਾਡੇ ਨਾਲ ਆਫੀਸਰ ਜਾਣਗੇ ਟੈਕਨੀਕਲ, ਜਿਹੜੇ ਤੁਹਾਨੂੰ ਦੱਸਣਗੇ ਕਿ ਕਿਸ ਤਰ੍ਹਾਂ ਦੁਨੀਆ ਦੀ ਲੇਟੈਸਟ ਟੈਕਨੋਲੋਜੀ ਜਿਹੜੀ ਹੈ ਉਹ ਅਸੀਂ ਮੋਹਾਲੀ ਸ਼ਹਿਰ ਦੇ ਵਿੱਚ ਲਾਗੂ ਕਰ ਰਹੇ ਹਾਂ। ਹੌਲੀ ਹੌਲੀ ਇਹਨੂੰ ਸਾਰੇ ਪੰਜਾਬ 'ਚ ਲੈ ਕੇ ਜਾਵਾਂਗੇ। ਪਾਣੀ ਇੱਕ ਇਹੋ ਜਿਹੀ ਚੀਜ਼ ਹੈ, ਕਿਹਾ ਜਾਂਦਾ ਹੈ ਕਿ ਤੀਜੀ ਸੰਸਾਰ ਜੰਗ ਜੇ ਲੱਗੀ ਤਾਂ ਪਾਣੀ ਤੇ ਵਿਸ਼ੇ ਤੇ ਲੱਗੂ। ਤਾਂ ਅਸੀਂ ਪਾਣੀ ਨੂੰ ਬਚਾਉਣ ਦੀ ਔਰ ਬਚੇ ਹੋਏ ਪਾਣੀ ਨੂੰ ਵਧੀਆ ਤਰੀਕੇ ਨਾਲ ਇਸਤੇਮਾਲ ਕਰਨ ਦੀ ਟੈਕਨੋਲੋਜੀ ਜਿਹੜੀ ਹੈ ਲੇਟੈਸਟ, ਉਹਨੂੰ ਅਸੀਂ ਅਪਣਾ ਰਹੇ ਹਾਂ। 15 MLD ਦਾ ਇਹ ਪਲਾਂਟ ਹੈ, ਜਿਹਦੇ ਵਿੱਚ ਬਹੁਤ ਹੀ ਲੇਟੈਸਟ ਟੈਕਨੀਕ ਨਾਲ ਬਣੀਆਂ ਹੋਈਆਂ ਮਸ਼ੀਨਾਂ ਲੱਗੀਆਂ ਨੇ। ਕਿਵੇਂ ਇੱਕ ਪਾਰਟ ਨੂੰ ਇਸ ਪਲਾਂਟ ਦੇ ਲੰਗਸ ਕਿਹਾ ਜਾਂਦਾ ਹੈ, ਫੇਫੜੇ, ਜਿੱਥੋਂ ਹਵਾ, ਆਕਸੀਜਨ ਜਿਹੜੀ ਆ ਉਹ ਪਾਣੀ ਦੇ ਵਿੱਚ ਮਿਕਸ ਕੀਤੀ ਜਾਂਦੀ ਹੈ ਉਹਨੂੰ ਪਿਉਰੀਫਾਈ ਕਰਨ ਵਾਸਤੇ। ਆਮ ਤੌਰ ਤੇ ਤੁਸੀਂ ਇਹੋ ਜਿਹੇ ਪ੍ਰੈਸ ਕਾਨਫਰੰਸਾਂ ਤੇ ਘੱਟ ਹੀ ਆਉਂਦੇ ਹੋ, ਕਿਉਂਕਿ ਤੁਸੀਂ ਮਸਾਲੇਦਾਰ ਥੋੜ੍ਹੀਆਂ ਜਿਹੀਆਂ ਖਬਰਾਂ ਚਾਹੁੰਦੇ ਹੁੰਦੇ ਹੋ ਵੀ ਇਹਨੇ ਇਹਨੂੰ ਆਉ ਕਹਿਤਾ, ਉਹਨੇ ਉਹਨੂੰ ਐਂ ਕਿਉਂ ਕਿਹਾ, ਇਹਨੇ ਉਹਨੂੰ ਐਂ ਕਿਉਂ ਕਹਿਤਾ। ਪਰ ਕਿਰਪਾ ਕਰਕੇ ਜ਼ਰੂਰ ਦੇਖ ਕੇ ਜਾਇਓ, ਕਿਉਂਕਿ ਤੁਹਾਡੇ ਬੱਚਿਆਂ ਦੇ ਵੀ ਫਿਊਚਰ ਦਾ ਪਾਣੀ ਇੱਥੇ ਬਣ ਰਿਹਾ। ਮੈਂ ਜਦੋਂ ਮੈਂਬਰ ਪਾਰਲੀਮੈਂਟ ਸੀ ਤਾਂ ਸਿੰਗਾਪੁਰ ਗਵਰਨਮੈਂਟ ਵੱਲੋਂ ਇੱਕ ਵਫਦ ਲੈ ਕੇ ਜਾਇਆ ਗਿਆ ਸੀ ਸਿੰਗਾਪੁਰ। ਸਿੰਗਾਪੁਰ ਦਾ ਮਲੇਸ਼ੀਆ ਨਾਲ ਸਮਝੌਤਾ ਹੈ ਪਾਣੀ ਦਾ। ਸਿੰਗਾਪੁਰ ਕੋਲੇ ਆਪਣਾ ਪਾਣੀ ਨਹੀਂ ਹੈਗਾ। ਉਹ ਜਿਹੜਾ ਸਮਝੌਤਾ ਹੈ ਉਹ ਲਗਭਗ 2036 ਚ ਖਤਮ ਹੋ ਜਾਊਗਾ। ਤਾਂ ਉਹ ਆਪਣਾ ਪਾਣੀ ਬਣਾਉਣ ਤੇ ਲੱਗੇ ਹੋਏ ਨੇ, ਉਹਨੂੰ ਜ਼ੀਰੋ ਵਾਟਰ ਕਹਿੰਦੇ ਆ। ਜੇ ਤੁਸੀਂ YouTube ਤੇ ਜਾਂ Google ਤੇ ਜਾ ਕੇ ਸਰਚ ਕਰੋਗੇ ਜ਼ੀਰੋ ਵਾਟਰ, ਤਾਂ ਅਸੀਂ ਉੱਥੇ ਦੇਖਿਆ ਕਿ ਕਿਵੇਂ ਉਹ ਮੀਂਹ ਦੇ ਪਾਣੀ ਨੂੰ ਵੀ, ਸਿੰਗਾਪੁਰ ਦੇ ਵਿੱਚ ਤੁਸੀਂ ਮੀਂਹ ਦਾ ਪਾਣੀ ਜੇ ਕੋਈ ਕਿਤੇ ਦੁਕਾਨ ਤੇ ਵੀ ਸਾਹਮਣੇ ਆ ਤਾਂ ਤੁਸੀਂ ਉਹਨੂੰ ਖਰਾਬ ਨਹੀਂ ਕਰ ਸਕਦੇ, ਗਵਰਨਮੈਂਟ ਆਪੇ ਚੱਕ ਕੇ ਲੈ ਜਾਂਦੀ ਹੈ। ਜ਼ੀਰੋ ਵਾਟਰ ਉਹਦਾ ਨਾਮ ਹੈ। ਕਿਵੇਂ ਮਾਈਕਰੋ ਫਿਲਟਰਸ ਰਾਹੀਂ ਉਹਨੂੰ ਪੀਣ ਵਾਲਾ ਕੀਤਾ ਜਾਂਦਾ ਹੈ।
ਤਾਂ ਉਹੀ ਟੈਕਨੋਲੋਜੀ ਸਾਨੂੰ ਇੱਥੇ ਲਿਆਉਣੀ ਪਊਗੀ। ਸਾਨੂੰ ਆਪਣੇ ਪਾਣੀ ਨੂੰ ਰੀ ਯੂਜ਼ ਕਰਨਾ ਪਊ, ਸਾਨੂੰ ਆਪਣੇ ਪਾਣੀ ਨੂੰ ਬਚਾਉਣਾ ਪਊ, ਸਾਨੂੰ ਆਪਣੇ ਪਾਣੀ ਨੂੰ, ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣਾ ਪਊ। ਸੋ ਅੱਜ ਪਾਣੀ ਜਿਹੜਾ ਬੜਾ ਵੱਡਾ ਮੁੱਦਾ ਹੈ ਤੇ ਅਸੀਂ ਉਹਦੇ ਤੇ ਬਿਲਕੁਲ ਸ਼ਿੱਦਤ ਨਾਲ ਬਿਨਾਂ ਕਿਸੇ ਭੇਦਭਾਵ ਤੋਂ ਲੱਗੇ ਹੋਏ ਹਾਂ। ਨਹੀਂ ਤਾਂ ਤੁਹਾਨੂੰ ਪਤਾ ਜੇ ਮੈਨੂੰ ਕੋਈ ਪੱਤਰਕਾਰ ਨੇ ਪੁੱਛਿਆ, ਜੀ ਤੁਸੀਂ ਦਰਖਤਾਂ ਬਾਰੇ, ਪਾਣੀ ਬਾਰੇ, ਕੱਸੀਆਂ ਬਾਰੇ, ਰਜਵਾਹਿਆਂ ਬਾਰੇ ਬਹੁਤ ਗੱਲਾਂ ਕਰਦੇ ਹੋ ਤੇ ਪ੍ਰੋਗਰਾਮ ਬਣਾਉਂਦੇ ਹੋ, ਸਕੀਮਾਂ ਬਣਾਉਂਦੇ ਹੋ, ਇਹਦਾ ਕਾਰਨ ਕੀ ਹੈ? ਪਹਿਲਾਂ ਤਾਂ ਕਦੇ ਕਿਸੇ ਨੇ ਕੀਤਾ ਨਹੀਂ। ਮੈਂ ਕਿਹਾ ਜੀ ਅਸਲ 'ਚ ਇਹਨਾਂ ਦੀਆਂ ਵੋਟਾਂ ਨਹੀਂ ਹੈਗੀਆਂ। ਜੇ ਕਿਤੇ ਟਾਹਲੀਆਂ ਦੀਆਂ, ਬੇਰੀਆਂ ਦੀਆਂ, ਸਫੈਦਿਆਂ ਦੀਆਂ ਵੋਟਾਂ ਬਣਾ ਦਈਏ ਤਾਂ ਵੱਡੇ ਵੱਡੇ ਲੀਡਰ ਮੈਂ ਤੁਹਾਨੂੰ ਜੱਫੀਆਂ ਪਾਉਂਦੇ ਦਿਖਾਊਂਗਾ ਦਰਖਤਾਂ ਨੂੰ ਕਿ ਤੇਰੇ ਨਾਲ ਤਾਂ ਮੇਰਾ ਬਹੁਤ ਪੁਰਾਣਾ ਨਾਤਾ ਹੈ, ਮੇਰੀ ਦਾਦੀ ਤੇਰੇ ਉੱਤੇ ਪੀਂਘ ਪਾ ਕੇ ਝੂਟਦੀ ਸੀ, ਹੈਨਾ। ਸੋ ਹਵਾ ਦੀ, ਪਾਣੀ ਦੀ ਵੋਟ ਨਹੀਂ ਹੈਗੀ, ਇਸ ਕਰਕੇ ਇਹ ਮੁੱਦਾ ਨਹੀਂ ਬਣ ਸਕਦੇ ਸੀ। ਪਰ ਆਮ ਆਦਮੀ ਪਾਰਟੀ, ਅਰਵਿੰਦ kejriwal ਸਾਹਿਬ ਨੇ, ਭਾਵੇਂ ਉਹ ਦਿੱਲੀ ਹੋਵੇ, ਦਿੱਲੀ ਇੱਕ ਬਹੁਤ ਮੈਟਰੋ ਸਿਟੀ ਹੈ, ਕੰਜਸਟਡ ਸਿਟੀ ਹੈ, ਲੈਂਡਲੌਕ ਸਿਟੀ ਹੈ, ਉੱਥੇ ਵੀ ਪਾਣੀ ਮਾਫੀਆ ਚੱਲਦਾ, ਉੱਥੇ ਪਾਣੀ ਮਾਫੀਆ ਉਹ ਬੰਦ ਕੀਤਾ। ਫਿਰ ਐਜੂਕੇਸ਼ਨ ਵੱਲ ਆਏ, ਫਿਰ ਬਿਜਲੀ ਵੱਲ ਆਏ, ਫਿਰ ਇਨਫਰਾਸਟ੍ਰਕਚਰ ਵੱਲ ਆਏ। ਅਸੀਂ ਵੀ ਇਸ ਤੋਂ ਪਹਿਲਾਂ ਕਿ ਕ੍ਰਾਈਸਿਸ ਪੈਦਾ ਹੋਵੇ, ਸਿਆਣੇ ਕਹਿੰਦੇ ਆ ਕਿ ਇਲਾਜ ਨਾਲੋਂ ਪਰਹੇਜ਼ ਚੰਗਾ, ਅਸੀਂ ਪਹਿਲਾਂ ਹੀ ਇਹ ਤਿਆਰੀਆਂ ਕਰ ਲਈਏ। ਸੋ ਅੱਜ ਦਾ ਇਹ ਜਿਹੜਾ ਪਲਾਂਟ ਹੈ, ਮੈਂ ਸਾਰੇ ਅਫਸਰਾਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਬਿਲਕੁਲ ਲੇਟੈਸਟ ਮਾਡਲ ਹੈ, ਬਿਲਕੁਲ ਲੇਟੈਸਟ ਮਸ਼ੀਨਰੀ ਹੈ, ਨੌਜਵਾਨ ਇੰਜੀਨੀਅਰ ਨੇ ਜਿਹੜੇ ਕਿ ਲੇਟੈਸਟ ਪੜ੍ਹਾਈਆਂ ਕਰਕੇ ਆਏ ਨੇ ਤੇ ਸਾਡੇ ਕੋਲੇ ਤਿੰਨ ਚਾਰ ਸਟੇਟਾਂ ਤੋਂ ਇਸ ਪਲਾਂਟ ਨੂੰ ਦੇਖਣ ਵਾਸਤੇ ਨੁਮਾਇੰਦੇ ਪਹੁੰਚ ਵੀ ਚੁੱਕੇ ਨੇ ਕਿ ਕਿਸ ਤਰ੍ਹਾਂ ਤੁਸੀਂ ਇਹਨੂੰ ਟਰੀਟ ਕਰਦੇ ਹੋ, ਕਿਉਂਕਿ ਹਾਲਾਂਕਿ ਪਾਣੀ ਤਾਂ ਹਰੇਕ ਸਟੇਟ 'ਚ ਹੀ ਟਰੀਟ ਹੁੰਦਾ, ਪਰ ਜਿਹੜੀ ਕੁਆਲਿਟੀ ਇੱਥੇ ਪਾਣੀ ਦੀ ਟਰੀਟ ਹੋ ਕੇ ਮਿਲਦੀ ਹੈ ਉਹ ਕਿਸੇ ਕੋਲੇ ਹੈ ਨਹੀਂ। ਸੋ ਮੈਂ ਵਧਾਈ ਵੀ ਦੇਣੀ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਜੋ ਤੁਹਾਡੇ ਜ਼ਰੀਏ ਸੁਣ ਰਹੇ ਨੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸ੍ਰੀ ਗੁਰੂ ਨਾਨਕ ਸਾਹਿਬ ਨੇ ਜੋ ਲਿਖਿਆ ਅੱਜ ਤੋਂ ਸਦੀਆਂ ਪਹਿਲਾਂ, ਜੇ ਥੋੜਾ ਬਹੁਤ ਵੀ ਉਹਦੇ ਤੇ ਅਮਲ ਕਰ ਲਈਏ ਤਾਂ ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ ਤੇ ਧਰਤੀ ਨੂੰ ਮਾਤਾ ਦਾ ਦਰਜਾ। ਜੇ ਕਿਤੇ ਦਰਜੇ ਕਾਇਮ ਰੱਖ ਲਈਏ ਤਾਂ ਸਾਡੇ ਵਰਗੀ ਧਰਤੀ ਕਿਤੇ ਹੋਰ ਨਹੀਂ। ਕੌਮ ਸਾਡੀ ਮਿਹਨਤੀ ਹੈ, ਕੌਮ ਵੀ ਕਿਤੇ ਹੋਰ ਹੈ ਨਹੀਂ ਇੰਨੀ ਮਿਹਨਤੀ, ਕੁਰਬਾਨੀਆਂ ਵੀ ਕਿਤੇ ਇੰਨੀਆਂ ਹੈ ਨਹੀਂ। ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਨ ਵਾਲੇ ਬੰਦੇ ਆ। ਸੋ ਮੈਂ ਬਹੁਤ ਵਧਾਈ ਦੇਣੀ ਚਾਹੁੰਦਾ ਡਿਪਾਰਟਮੈਂਟ ਨੂੰ, ਮੈਂ ਵਧਾਈ ਦੇਣੀ ਚਾਹੁੰਦਾ kejriwal ਸਾਹਿਬ ਨੂੰ, ਜਿਨ੍ਹਾਂ ਨੇ ਇਹੋ ਜਿਹੇ ਪ੍ਰੋਗਰਾਮਾਂ ਨੂੰ ਉਲੀਕਣ ਦੇ ਵਿੱਚ ਆਪਣਾ ਤਜਰਬਾ ਜਿਹੜਾ ਉਹ ਸਾਨੂੰ ਦਿੱਤਾ। ਸਿਆਣੇ ਕਹਿੰਦੇ ਆ ਕਿ ਤਜਰਬਾ ਉਹ ਕੰਘਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਉਹ ਗੰਜਾ ਹੋ ਜਾਂਦਾ, ਉਦੋਂ ਕੰਘੇ ਦੀ ਲੋੜ ਨਹੀਂ ਰਹਿੰਦੀ। ਇਸ ਕਰਕੇ ਕਿਸੇ ਦਾ ਤਜਰਬਾ ਵਰਤ ਕੇ ਕੰਘਾ ਉਦੋਂ ਹੀ ਹਾਸਲ ਕਰ ਲਓ ਜਦੋਂ ਤੁਹਾਡੇ ਕੋਲੇ ਵਾਲ ਹੋਣ। ਸੋ ਅਸੀਂ ਇਹਨਾਂ ਦਾ IIT ਦਾ ਜਿਹੜਾ ਤਜਰਬਾ ਖੜਗਪੁਰ ਪੜ੍ਹਨ ਦਾ, ਇੰਜੀਨੀਅਰਿੰਗ ਦਾ ਜਾਂ IRS ਦਾ, ਖਾਸ ਤੌਰ ਤੇ ਫਾਈਨਾਂਸਸ ਦੇ ਵਿੱਚ ਅਸੀਂ ਉਹਨੂੰ ਇਸਤੇਮਾਲ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਪੰਜਾਬ ਨੂੰ ਆਉਣ ਵਾਲੇ ਦਿਨਾਂ 'ਚ ਦੁਬਾਰਾ ਪੰਜਾਬ ਬਣਾ ਲਾਂਗੇ। ਸਾਨੂੰ ਕੈਲੀਫੋਰਨੀਆ, ਲੰਡਨ ਬਣਾਉਣ ਦੀ ਲੋੜ ਨਹੀਂ ਪੈਣੀ ਤੇ ਪੰਜਾਬ ਸਹੀ ਲੀਹਾਂ ਤੇ ਚੱਲ ਰਿਹਾ ਹੈ। ਪਿਛਲੇ 2-3 ਦਿਨਾਂ ਤੋਂ ਤੁਸੀਂ ਸੁਣ ਰਹੇ ਹੋਵੋਗੇ ਚੰਗੀਆਂ ਖਬਰਾਂ ਕਿ ਸਾਡੇ ਨੈਸ਼ਨਲ ਸਰਵੇ ਦੇ ਵਿੱਚ ਜੋ 4 ਸਾਲ ਬਾਅਦ ਹੁੰਦਾ ਹੈ, ਸਾਡੇ ਬੱਚੇ ਪਹਿਲੀ ਵਾਰ ਪੰਜਾਬ 17 ਦੇ ਵਿੱਚ ਪੰਜਾਬ 29ਵੇਂ ਨੰਬਰ ਤੇ ਸੀ ਤੇ ਹੁਣ 25 ਦੇ ਵਿੱਚ ਪੰਜਾਬ ਜਿਹੜਾ ਉਹ ਪਹਿਲੇ ਨੰਬਰ ਤੇ ਆ ਗਿਆ ਪੜ੍ਹਾਈ ਵਾਲੇ ਪਾਸਿਓਂ। ਮਤਲਬ 4 ਸਾਲਾਂ ਬਾਅਦ ਸਰਵੇ ਹੁੰਦਾ ਔਰ ਕੇਰਲਾ ਨੂੰ ਹਰਾਇਆ, ਜਿਹਨੂੰ ਸਭ ਤੋਂ ਵੱਧ ਪੜ੍ਹਿਆ ਲਿਖੀ ਸਟੇਟ ਕਹੀ ਜਾਂਦੀ ਹੈ ਹਰ ਫੀਲਡ 'ਚ, ਮੈਥ 'ਚ ਵੀ, ਫਿਜ਼ਿਕਸ ਦੇ ਵਿੱਚ ਵੀ, ਬਾਇਓਲੋਜੀ 'ਚ ਵੀ, ਹਰ ਫੀਲਡ, ਹਰ ਸ਼ੋਬੇ 'ਚ 28,000 ਬੱਚੇ ਨੇ, ਕੋਈ ਛੋਟਾ ਸੈਂਪਲ ਨਹੀਂ ਹੁੰਦਾ, 28,000 ਬੱਚੇ ਨੇ ਹਿੱਸਾ ਵੀ ਲਿਆ। ਮੈਂ ਸਾਰਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਵੀ ਵਧਾਈ ਦੇਣੀ ਚਾਹੁੰਦਾ। ਸਾਡੇ ਬੱਚੇ JEE clear ਕਰ ਰਹੇ ਆ, JEE advance clear ਕਰ ਰਹੇ ਆ, ਨੀਟ ਕਲੀਅਰ ਕਰ ਰਹੇ ਆ ਤੇ ਬਹੁਤ ਕੁਝ ਨਵਾਂ ਹੋ ਰਿਹਾ। ਤੇ ਆਹ ਪ੍ਰੈਸ ਕਾਨਫਰੰਸ ਵੀ ਨਵੀਂ ਹੋਈ ਹੈ। ਮੇਰੇ ਖਿਆਲ 'ਚ ਤੁਸੀਂ ਪਿਛਲੀਆਂ ਸਰਕਾਰਾਂ 'ਚ ਇਸ ਤਰ੍ਹਾਂ ਦੀ ਪ੍ਰੈਸ ਕਾਨਫਰੰਸ ਪਹਿਲਾਂ ਕਦੇ ਸੁਣੀ ਨਹੀਂ ਹੋਣੀ। ਉਹ ਤਾਂ ਜਦੋਂ ਸ਼ਾਮਲ ਕਰਾ ਲਿਆ ਕੋਈ ਜਾਂ ਕੱਢਤਾ ਕੋਈ, ਬਸ ਇਹੋ ਜਿਹੇ ਕੰਮਾਂ 'ਚ ਹੀ ਲੱਗੇ ਰਹੇ ਹੈ। ਸੋ ਅਸੀਂ ਪ੍ਰੋਗਰੈਸਿਵ ਪੰਜਾਬ, ਇੱਕ ਅੱਗੇ ਨੂੰ ਵੱਧਦਾ ਪੰਜਾਬ ਜਿਹੜਾ ਉਹ ਬਣਾਉਣਾ ਚਾਹੁੰਦੇ ਹਾਂ। ਮੈਂ ਬੇਨਤੀ ਕਰੂੰਗਾ, ਕਿਉਂਕਿ ਦਿੱਲੀ ਦੇ ਵਿੱਚ ਪਾਣੀ ਦਾ ਜਿਹੜਾ ਕ੍ਰਾਈਸਿਸ ਹੈ, ਸ਼ਾਇਦ arvindkejriwal ਜੀ ਤੋਂ ਵੱਧ ਕੋਈ ਨਹੀਂ ਜਾਣਦਾ ਹੋਊਗਾ, ਜਿੱਥੇ ਟੈਂਕਰ ਮਾਫੀਆ ਚੱਲਦੇ ਹੋਣ, ਫਿਰ ਦੁਬਾਰਾ ਟੈਂਕਰ ਮਾਫੀਆ ਜੀਵਿਤ ਹੋ ਗਏ ਹੋਣ, ਲੜਾਈਆਂ ਹੁੰਦੀਆਂ ਉੱਥੇ ਪਾਣੀ ਦੇ ਇੱਕ ਇੱਕ ਗਲਾਸ ਪਿੱਛੇ, ਇੱਕ ਇੱਕ ਘੁੱਟ ਪਿੱਛੇ। ਮੈਂ ਚਾਹੂੰਗਾ ਕਿ arvindkejriwal ਸਾਹਿਬ ਤੁਹਾਡੇ ਨਾਲ ਦਿੱਲੀ ਦੇ ਤਜਰਬੇ ਵੀ ਸਾਂਝੇ ਕਰਨ ਤੇ ਇੱਥੇ ਆ ਕੇ ਉਹਨਾਂ ਨੇ ਕੀ ਦੇਖਿਆ ਉਹ ਵੀ ਸਾਂਝਾ ਕਰਨ।
आप सब लोगों को मेरा नमस्कार, सबको सत श्री अकाल। अभी मैंने और मान साहब ने ये प्लांट पूरा घूमा। 15 MGD का प्लांट है और one of the most modern plants in the country। तो इन्होंने मुझे बताया कि दो तीन राज्यों से वहाँ के इंजीनियर्स, सरकारों के इंजीनियर्स यहाँ पे आके देख चुके हैं। तो मैंने पूछा, ऐसा क्या है इस प्लांट के अंदर जो दूसरे राज्यों के इंजीनियर्स आके देख रहे हैं? तो मुझे बताया गया कि जो सीवेज साफ होके जो पानी बनता है, उस पानी की जो क्वालिटी है वो यहाँ पे सबसे बेहतर है। उसको BOD में कहते हैं। जितना ज़्यादा BOD होता है, उतना गंदा पानी होता है। तो जैसे जो पानी यहाँ आता है, वो 300 BOD का होता है और अभी जो निकल रहा था पानी, वो हमने देखा, वो 2.6 BOD का था। दिल्ली में जो हम पानी बनाते थे वो 10 BOD का, 10, जो हमारे दिल्ली में लेटेस्ट अभी प्लांट्स लग रहे थे वो 10 BOD के थे। तो ये यहाँ पे जो पानी जो बन रहा है, साफ होके बन रहा है, वो पानी की जो क्वालिटी है वो that is one of the best। मुझे नहीं पता in the country one of the best है या इन the country. तो उनका कहना है it is one of the best in the country। 2.6 BOD is, मतलब थोड़ा सा और कम कर दें तो पीने लायक ही हो जाएगा वो पानी। तो जो मान साहब सिंगापुर में कह रहे थे, सिंगापुर में वो जो ज़ीरो वाटर है वो अपने सीवेज का पानी पीते हैं। वो सीवेज का, पूरे सिंगापुर का सीवेज का पानी नदी के अंदर अपस्ट्रीम डाल दिया जाता है। अपस्ट्रीम से वो 10 किलोमीटर नदी आके बह के आती है, वहाँ से पानी को उठा के और पानी को ट्रीट करके और इतना ट्रीट कर देते हैं कि वो पीने लायक बन जाता है। तो वो पानी की एक बूंद भी वेस्ट नहीं करते। इसके बाद मुझे बताया गया मोहाली पूरा का पूरा सीवेज से कनेक्ट हो गया है। अब मोहाली का कोई भी सीवेज जो है वो अनट्रीटेड नहीं रहेगा, पूरा मोहाली का सीवेज ट्रीटेड हो गया है। तो हमारी कोशिश है कि पंजाब के सारे शहरों को हम मोस्ट मॉडर्न सिटीज़ बनाएं। अपने पंजाब में छोटे बड़े मिला के 166 शहर हैं, 13 बड़े शहर हैं और 153 छोटे शहर हैं। हमने अभी पूरा प्लान बनाया है मिशन मोड के अंदर। आप अगले 6-7 महीनों में देखेंगे कि सड़कें, सफाई, स्ट्रीट लाइट्स और एक दो चीज़ें हैं, इनको मिशन मोड के अंदर हम दिसंबर या जनवरी तक इन सारे 166 शहरों के अंदर आप एक बहुत बड़ा बदलाव आप सभी शहरों के अंदर देखेंगे।
सीवेज ट्रीटमेंट को भी धीरे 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 पूरे पंजाब के अंदर सभी शहरों को, गांव को इसमें कनेक्ट किया जाएगा। एक सीचेवाल मॉडल भी है, सीचेवाल मॉडल के ज़रिए, थापर मॉडल, जिसको गांव-गांव के अंदर जिसमें सीवेज के ज़रिए सफाई की जा रही है।
ਥਾਪਰ ਮਾਡਲ ਹੈ।
तो लगे हुए हैं मान साहब। मैं मान साहब को, पंजाब के लोगों को, मोहाली के लोगों को आज इस मौके पे बहुत बहुत बधाई देता हूँ। आप सब लोग आए, आपका सबका बहुत बहुत शुक्रिया।